ਮੈਂ ਹਰਪ੍ਰੀਤ ਸਿੰਘ ਪ੍ਰਿੰਸ ਇਸ ਵਕਤ ਖੰਨਾ ਨਿਊਜ਼ ਲਾਈਵ ਤੋਂ ਬੋਲ ਰਿਹਾ ਤੇ ਮੇਰੇ ਨਾਲ ਹਨ ਚੈਨਲ ਦੇ ਮੁੱਖ ਪ੍ਰਬੰਧਕ ਸਰਦਾਰ ਪਰਮਜੀਤ ਸਿੰਘ ਧੀਮਾਨ ਜੀ। ਇਸ ਵਕਤ ਅਸੀਂ ਗੋਬਿੰਦਗੜ੍ਹ ਖੰਨਾ ਰੋਡ ਦੇ ਉੱਤੇ ਮੌਜੂਦ ਹਾਂ, ਜਿੱਥੇ ਖੰਨਾ ਸ਼ਹਿਰ ਦੀ ਹਦੂਦ ਸ਼ੁਰੂ ਹੁੰਦੀ ਹੈ। ਉੱਥੇ ਵੱਡੀ ਪੱਧਰ ਉੱਤੇ ਗੰਦਗੀ, ਕੂੜਾ ਕਰਕਟ ਫੈਲਿਆ ਹੋਇਆ ਹੈ, ਜਿਸ ਨੂੰ ਦੇਖ ਕੇ ਮਨ ਬਹੁਤ ਦੁਖੀ ਹੁੰਦਾ ਹੈ, ਕਿਉਂਕਿ ਸਮੇਂ ਦੀਆਂ ਸਰਕਾਰਾਂ ਵੱਲੋਂ ਸਮੇਂ-ਸਮੇਂ ਉੱਤੇ ਸਫਾਈ ਮੁਹਿੰਮ ਚਲਾਉਣ ਦੇ ਦਾਅਵੇ ਕੀਤੇ ਜਾਂਦੇ ਹਨ। ਕੇਂਦਰ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਸਵੱਛ ਭਾਰਤ ਅਭਿਆਨ ਕਈ ਵਾਰ ਚਲਾਇਆ ਹੈ ਤੇ ਦੇਸ਼ ਨੂੰ ਸਾਫ਼ ਸੁਥਰਾ ਰੱਖਣ ਦੇ ਕਈ ਵਾਰ ਮੁਹਿੰਮ ਜਿਹੜੀਆਂ ਨੇ ਉਹਨਾਂ ਨੂੰ ਆਰੰਭ ਕੀਤਾ ਹੈ। ਖੰਨਾ ਨਗਰ ਕੌਂਸਲ ਪ੍ਰਸ਼ਾਸਨ ਵੱਲੋਂ ਵੀ ਸਮੇਂ-ਸਮੇਂ ਉੱਤੇ ਸਫਾਈ ਮੁਹਿੰਮ ਚਲਾ ਕੇ ਸਫਾਈ ਪ੍ਰਬੰਧਾਂ ਨੂੰ ਸੁਚਾਰੂ ਰੂਪ ਵਿੱਚ ਚਲਾਉਣ ਦੇ ਦਾਅਵੇ ਕੀਤੇ ਗਏ ਹਨ, ਪਰੰਤੂ ਇੰਨੀ ਵੱਡੀ ਪੱਧਰ ਉੱਤੇ ਕੂੜਾ ਕਰਕਟ ਦੇਖ ਕੇ, ਗੰਦਗੀ ਦੇਖ ਕੇ ਮਨ ਨੂੰ ਹੈਰਾਨੀ ਹੁੰਦੀ ਹੈ ਕਿ ਇਹ ਦਾਅਵੇ ਜਿਹੜੇ ਨੇ ਇਹ ਖੋਖਲੇ ਸਾਬਤ ਹੋ ਰਹੇ ਨੇ। ਅੱਜ ਜਦੋਂ ਮੈਂ ਤੇ ਪਰਮਜੀਤ ਸਿੰਘ ਧੀਮਾਨ ਜੀ ਇਸ ਇਲਾਕੇ ਵੱਲੋਂ ਜਾ ਰਹੇ ਸੀ ਤਾਂ ਕੂੜਾ ਕਰਕਟ ਦੇਖ ਕੇ ਅਸੀਂ ਇੱਥੇ ਰੁਕੇ ਤੇ ਹੈਰਾਨੀ ਹੋਈ, ਵੱਡੀ ਪੱਧਰ ਉੱਤੇ ਜੋ ਕੂੜਾ ਫੈਲਿਆ ਹੋਇਆ ਹੈ ਤੇ ਸਾਨੂੰ ਦੇਖ ਕੇ ਇਸ ਵਕਤ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਸੂਬਾ ਪ੍ਰਧਾਨ ਹਰੀਸ਼ ਭਾਂਬਰੀ ਜੀ ਵੀ ਲੰਘ ਰਹੇ ਸੀ, ਉਹ ਮਿਲੇ ਨੇ ਉਚੇਚੇ ਤੌਰ ਤੇ, ਤੇ ਗੱਲ ਕਰਦੇ ਹਾਂ ਹਰੀਸ਼ ਭਾਂਬਰੀ ਜੀ ਨਾਲ ਤੇ ਪੁੱਛਦੇ ਹਾਂ ਉਹਨਾਂ ਦੇ ਕੀ ਵਿਚਾਰ ਨੇ ਇਸ ਕੂੜਾ ਕਰਕਟ ਗੰਦਗੀ ਨੂੰ ਲੈ ਕੇ।
ਸਭ ਤੋਂ ਪਹਿਲਾਂ ਤਾਂ ਪ੍ਰਿੰਸ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਹ ਮੁੱਦੇ ਸ਼ਹਿਰ ਦੇ ਚੱਕ ਰਹੇ ਹੋ। ਜਿਵੇਂ ਆਪਾਂ ਸਾਰੇ ਜਾਣਦੇ ਹੀ ਆ ਵੀ ਸਵੱਛ ਭਾਰਤ ਮੁਹਿੰਮ ਜਿਹੜੀ ਚਲਾਈ ਗਈ ਹੈ ਪਰ ਸਾਡੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੁਆਰਾ, ਤੇ ਉਹ ਸਵੱਛ ਭਾਰਤ ਮੁਹਿੰਮ ਜਿਹੜੀ ਹੈਗੀ ਆ, ਸਾਰੀਆਂ ਸਟੇਟਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਵੀ ਆਪਣੇ ਆਲੇ ਦੁਆਲੇ ਸਫਾਈ ਰੱਖੀ ਜਾਵੇ। ਤਾਂ ਆਪਾਂ ਦੇਖ ਸਕਦੇ ਹਾਂ ਕੂੜੇ ਦੇ ਢੇਰ ਨੇ ਅਲੱਗ-ਅਲੱਗ ਜਗ੍ਹਾ ਸਾਨੂੰ ਦੇਖਣ ਨੂੰ ਮਿਲਦੇ ਨੇ। ਜਿਵੇਂ ਕਿ ਅਸੀਂ ਅੱਜ ਲੰਘੇ ਜਾ ਰਹੇ ਸੀ ਜਾਂ ਦੇਖ ਕੇ ਬੜਾ ਦੁੱਖ ਲੱਗਿਆ, ਕੁਦਰਤੀ ਮੇਲ ਹੋ ਗਿਆ ਸਾਡਾ ਅੱਜ, ਤੇ ਬਹੁਤ ਦੁੱਖ ਲੱਗਿਆ ਦੇਖ ਕੇ ਵੀ ਜਿਵੇਂ ਇਹ ਜਿਹੇ ਢੇਰ ਲੱਗੇ ਹੋਏ ਨੇ, ਬਿਮਾਰੀਆਂ ਦੇ ਕਾਰਨ ਬਣਦੇ ਨੇ। ਆਲੇ ਦੁਆਲੇ ਕਈ ਹਸਪੀਟਲ ਨੇ, ਸਾਹਮਣੇ SSA ਦਫ਼ਤਰ ਹੈਗਾ, ਹੋਰ ਬਥੇਰਾ ਕੁਛ ਹੈਗਾ, ਆਲੇ ਦੁਆਲੇ ਲੋਕ ਰਹਿੰਦੇ ਨੇ, ਤੇ ਆਹ ਸਾਰਾ ਕੁਝ ਦੇਖਦੇ ਹੋਏ ਇੰਨੀ ਤਕਲੀਫ ਹੁੰਦੀ ਹੈ ਵੀ ਜੇ ਇਹ ਹਾਲ ਸਾਡੇ ਸ਼ਹਿਰ 'ਚੋਂ ਲੋਕ ਲੰਘਦੇ ਹੋਏ ਕੀ ਮਹਿਸੂਸ ਕਰਨਗੇ, ਕੀ ਸੋਚਣਗੇ ਉਹ ਦੇਖ ਕੇ ਇਹ ਚੀਜ਼ਾਂ ਨੂੰ। ਇਹ ਨਹੀਂ ਹੈ ਵੀ ਇੱਥੋਂ ਕੋਈ ਲੰਘਦਾ ਨਹੀਂ ਹੈ, ਤੇ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਵੀ ਲੰਘਦੇ ਨੇ ਤੇ ਉਹ ਦੇਖਦੇ ਹੋਣਗੇ, ਸਾਰੇ ਅਣਦੇਖਾ ਕਰ ਦਿੰਦੇ ਨੇ ਚੀਜ਼ਾਂ ਨੂੰ। ਤੇ ਸਾਨੂੰ ਇਹ ਦੇਖ ਕੇ ਬਹੁਤ ਦੁੱਖ ਲੱਗਿਆ ਇਸ ਚੀਜ਼ ਨੂੰ, ਤੇ ਤੁਸੀਂ ਪ੍ਰੈਸ ਤੇ ਪਹੁੰਚੇ, ਤੁਹਾਡਾ ਵੀ ਇਸ ਤੇ ਬਹੁਤ ਬਹੁਤ ਧੰਨਵਾਦ ਹੈ। ਤੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਇਸ ਚੀਜ਼ ਨੂੰ ਵੀ ਇਹ ਜਿੱਥੇ ਵੀ ਕੂੜੇ ਢੇਰ ਲੱਗੇ ਹੋਏ ਨੇ ਉਹ ਚੁਕਵਾਇਆ ਜਾਵੇ, ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਪੂਰੀ ਤਰ੍ਹਾਂ ਅਲਰਟ ਕਰਾਂਗੇ ਇਸ ਤੇ ਵੀ ਇਹ 'ਤੇ ਕਾਰਵਾਈ ਕਰਵਾਈ ਜਾਵੇ।
ਤੁਹਾਡੀ ਗੱਲ ਨੂੰ ਵਿੱਚੋਂ ਕੱਟ ਰਿਹਾ ਹਰੀਸ਼ ਭਾਂਬਰੀ ਜੀ, ਤੁਹਾਡਾ ਜਿਹੜਾ ਸੰਗਠਨ ਹੈ ਮਨੁੱਖੀ ਅਧਿਕਾਰਾਂ ਦਾ ਸੰਗਠਨ ਹੈ, ਲੋਕਾਂ ਦੇ ਮਨੁੱਖੀ ਅਧਿਕਾਰਾਂ ਦੇ ਬਾਰੇ ਤੁਸੀਂ ਸਮੇਂ-ਸਮੇਂ ਤੇ ਗੱਲ ਕਰਦੇ ਹੋ, ਆਪਣੀਆਂ ਪ੍ਰਦਰਸ਼ਨੀਆਂ ਵੀ ਲਗਾਉਂਦੇ ਹੋ, ਤੁਸੀਂ ਮੁਹਿੰਮ ਵੀ ਕਈ ਵਾਰ ਚਲਾਈ ਹੈ ਸਫਾਈ ਨੂੰ ਲੈ ਕੇ ਕ੍ਰਿਸ਼ਨਾ ਨਗਰ ਗੁਲਮੋਹਰ ਰੋਡ ਸਾਈਡ ਤੇ ਪਿਛਲੇ ਸਮੇਂ ਦੌਰਾਨ, ਤੇ ਤੁਸੀਂ ਮਨੁੱਖੀ ਅਧਿਕਾਰ ਸੰਗਠਨ ਦਿਵਸ ਦੇ ਉੱਤੇ ਬਕਾਇਦਾ ਕਾਨਫਰੰਸ ਕਰਕੇ, ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਹੋ ਮਨੁੱਖੀ ਅਧਿਕਾਰਾਂ ਬਾਰੇ। ਇਸ ਸੰਬੰਧ ਦੇ ਵਿੱਚ ਕੀ ਤੁਹਾਡੀ ਸੰਸਥਾ ਕੋਈ ਲੋੜੀਂਦੇ ਕਦਮ ਚੁੱਕੂਗੀ, ਅਧਿਕਾਰੀਆਂ ਤੱਕ ਪਹੁੰਚ ਬਣਾਊਗੀ?
ਦੇਖੋ ਜੀ, ਸਮੇਂ-ਸਮੇਂ ਤੇ ਅਸੀਂ ਜਦੋਂ ਵੀ ਸਾਨੂੰ ਲੋਕਾਂ ਵੱਲੋਂ ਇੱਦਾਂ ਦੀ ਜਗ੍ਹਾ ਮਿਲਦੀਆਂ ਦੇਖਣ ਨੂੰ ਜਿੱਥੇ ਆ ਕੂੜਾ ਦੇ ਢੇਰ ਲੱਗੇ ਹੁੰਦੇ ਆ, ਤੇ ਕਈ ਜਗ੍ਹਾ ਚੁਕਾਇਆ ਵੀ ਹੈ। ਮਲੋਹ ਰੋਡ ਤੇ ਵੀ ਕਾਫੀ ਸਾਲ ਪਹਿਲਾਂ ਅਸੀਂ ਐਸਡੀਐਮ ਸਾਹਿਬ ਨਾਲ ਮਿਲ ਕੇ, ਸ਼ੌਕਤ ਅਹਿਮਦ ਮਰੇ ਸੀਗੇ, ਉਹਨਾਂ ਨਾਲ ਮਿਲ ਕੇ ਅਸੀਂ ਉੱਥੋਂ ਡੰਪ ਚੁਕਾਇਆ ਸੀ ਕੂੜੇ ਦਾ, ਜਿਹੜਾ ਕਿ ਗੋਕੁਲ ਦੀ ਕੁਟੀਆ ਦੇ ਨਾਲ ਹੈਗਾ। ਉੱਥੋਂ ਵੀ ਕਈ ਟਰਾਲੀਆਂ ਨਿਕਲੀਆਂ ਸੀਗੀਆਂ ਤੇ ਜਿੱਥੇ ਪ੍ਰਸ਼ਾਸਨਿਕ ਅਧਿਕਾਰੀ ਨੇ ਸਾਡਾ ਪੂਰਾ ਸਹਿਯੋਗ ਕਰਿਆ ਸੀਗਾ। ਇਹੋ ਜਿਹੇ ਜਿਹੜੇ ਕੂੜੇ ਦੇ ਡੰਪ ਨੂੰ ਚੁਕਾਉਣ 'ਚ। ਹੁਣ ਵੀ ਅਸੀਂ ਇੱਥੇ ਦੁਬਾਰਾ ਕੰਮ ਕਰਾਂਗੇ, ਜਿੱਥੇ ਤੇ ਸਾਨੂੰ ਨਜ਼ਰ ਆਉਂਦਾ ਵੀ ਐਸਡੀਐਮ ਸਾਹਿਬ ਨੂੰ ਮਿਲਾਂਗੇ ਤੇ ਇਹਦੇ ਬਾਰੇ ਉਹਨਾਂ ਦੇ ਧਿਆਨ 'ਚ ਲਿਆਵਾਂਗੇ ਮਾਮਲੇ, ਤਾਂ ਕਿ ਇਹ ਸਾਰੀ ਸਫਾਈ ਕਰਾਈ ਜਾਵੇ।
Thank you, ਧੰਨਵਾਦ। ਇਹ ਸਨ ਪੰਜਾਬ ਮਨੁੱਖੀ ਅਧਿਕਾਰ ਸੰਗਠਨ ਦੇ ਸੂਬਾ ਪ੍ਰਧਾਨ ਹਰੀਸ਼ ਭਾਂਬਰੀ, ਜਿਨ੍ਹਾਂ ਨੇ ਗੱਲਬਾਤ ਦੌਰਾਨ ਕੂੜਾ ਕਰਕਟ ਗੰਦਗੀ ਫੈਲਣ ਉੱਤੇ ਤਿੱਖੇ ਰੋਸ ਦਾ ਪ੍ਰਗਟਾਵਾ ਕੀਤਾ ਤੇ ਉੱਚ ਅਧਿਕਾਰੀਆਂ ਤੱਕ ਆਪਣੀ ਗੱਲ ਰੱਖਣ ਨੂੰ ਤੇ ਸ਼ਹਿਰ ਵਿੱਚ ਸਫਾਈ ਦੇ ਪੁਖਤਾ ਪ੍ਰਬੰਧ ਕਰਨ ਨੂੰ ਲੈ ਕੇ ਆਪਣਾ ਪੱਖ ਰੱਖਿਆ। ਆਸ ਕਰਦੇ ਹਾਂ ਹਰੀਸ਼ ਭਾਂਬਰੀ ਜੀ ਆਪਣੀ ਇਸ ਗੱਲ ਉੱਤੇ ਖਰਾ ਉਤਰਨਗੇ ਤੇ ਨਗਰ ਕੌਂਸਲ ਖੰਨਾ ਨੂੰ ਵੀ, ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਸਫਾਈ ਦੇ ਪੁਖਤਾ ਪ੍ਰਬੰਧ ਕਰਨ ਲਈ ਲੋੜੀਂਦੇ ਕਦਮ ਚੁੱਕੇ ਜਾਣ, ਕਿਉਂਕਿ ਸ਼ਹਿਰ ਦੇ ਵਿੱਚ ਜਦੋਂ ਲੋਕ ਬਾਹਰਲੇ ਸ਼ਹਿਰਾਂ ਤੋਂ ਐਂਟਰ ਕਰਦੇ ਨੇ ਤਾਂ ਸ਼ਹਿਰ ਦੇ ਬਾਹਰ-ਬਾਹਰ ਜਦੋਂ ਗੰਦਗੀ ਫੈਲੀ ਦੇਖਦੇ ਨੇ ਤਾਂ ਉਸ ਚੀਜ਼ ਦਾ ਸਮੁੱਚੇ ਸ਼ਹਿਰ ਦੀ ਵਿਵਸਥਾ ਉੱਤੇ ਭੈੜਾ ਅਸਰ ਪੈਂਦਾ ਹੈ। ਇੱਕ ਵਾਰ ਫੇਰ KHANNA NEWS LIVE ਤੋਂ ਮੈਂ ਹਰਪ੍ਰੀਤ ਸਿੰਘ ਪ੍ਰਿੰਸ ਤੇ ਮੇਰੇ ਨਾਲ ਲਾਈਵ ਨਿਊਜ਼ ਚੈਨਲ ਦੇ ਮੁੱਖ ਪ੍ਰਬੰਧਕ ਸਿੰਘ ਪਰਮਜੀਤ ਸਿੰਘ ਧੀਮਾਨ ਜੀ ਮੌਜੂਦ ਨੇ। ਕਬਜ਼ਾ ਫੈਕਟਰੀ ਰੋਡ ਉੱਤੇ ਜੋ ਗੰਦਗੀ ਕੂੜੇ ਦਾ ਢੇਰ ਦਿਖਾਇਆ ਸੀ, ਉਸ ਤੋਂ ਬਾਅਦ ਅਸੀਂ ਚੱਲਦੇ ਹੋਏ ਭੱਟੀਆਂ ਦੇ ਕੋਲੋਂ ਲੰਘੇ ਹਾਂ, ਜਿੱਥੇ ਵੱਡੀ ਪੱਧਰ ਉੱਤੇ ਸੜਕ ਦੇ ਕਿਨਾਰੇ ਤੇ ਕੂੜਾ ਕਰਕਟ ਫੈਲਿਆ ਹੋਇਆ ਸੀ, ਜੋ ਇਲਾਕੇ ਦੀ ਸੁੰਦਰਤਾ ਨੂੰ ਢਾਹ ਲਾਉਂਦਾ ਹੈ, ਉੱਥੇ ਹੀ ਵਾਤਾਵਰਨ ਨੂੰ ਵੀ ਪ੍ਰਭਾਵਿਤ ਕਰਨ ਦੇ ਵਿੱਚ ਆਪਣਾ ਘਟੀਆ ਰੋਲ ਅਦਾ ਕਰ ਰਿਹਾ ਹੈ। ਹੈਰਾਨੀ ਹੁੰਦੀ ਹੈ ਕਿ ਕੂੜਾ ਸੁੱਟਣ ਵਾਲੇ ਕੌਣ ਅਨਸਰ ਨੇ। ਉਸ ਤੋਂ ਬਾਅਦ ਘੁੰਮ ਘੁਮਾ ਕੇ ਅਸੀਂ ਹੁਣ ਭੱਟੀਆਂ ਦੇ ਨੇੜੇ ਗੁਰਦੁਆਰਾ ਕੋਲ ਪੁੱਜੇ ਹਾਂ। ਗੁਰਦੁਆਰਾ ਸਾਹਿਬ ਦੇ ਨੇੜੇ ਵੱਡੀ ਪੱਧਰ ਤੇ ਕੂੜਾ ਫੈਲਿਆ ਹੋਇਆ ਹੈ। ਇਹ ਅੱਜ ਦਾ ਨਹੀਂ ਵਰਤਾਰਾ, ਬੜੇ ਲੰਬੇ ਸਮੇਂ ਤੋਂ ਹੈ। ਸਾਡੇ ਨਾਲ ਇਲਾਕੇ ਦੇ ਉੱਘੇ ਸੋਸ਼ਲ ਵਰਕਰ ਸਰਦਾਰ ਜਸਵੰਤ ਸਿੰਘ ਚੌਹਾਨ ਜੀ ਅਤੇ ਗੁਰਸੇਵਕ ਸਿੰਘ ਜੀ ਵੀ ਨਾਲ ਖੜੇ ਨੇ, ਜੋ ਇਸ ਇਲਾਕੇ ਵਿੱਚ ਰਹਿੰਦੇ ਨੇ। ਆਓ ਗੱਲ ਕਰਦੇ ਹਾਂ ਉਹਨਾਂ ਨੂੰ ਇਸ ਕੂੜੇ ਕਰਕਟ ਦੇ ਬਾਰੇ ਕੀ ਇਤਰਾਜ਼ ਹੈ ਤੇ ਕੀ ਮਹਿਸੂਸ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵੰਤ ਸਿੰਘ ਚੌਹਾਨ ਜੀ, ਇਹ ਕੂੜੇ ਤੋਂ ਬੜੇ ਦੁਖੀ ਹੋ ਕੇ ਅਫਸਰ ਨੂੰ, ਪ੍ਰਿੰਸ ਜੀ ਚੌਹਾਨ ਸਾਹਿਬ ਇਹ ਆਏ ਨੇ, ਇਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਸਾਡੇ ਮੂਹਰੇ, ਗੁਰਦੁਆਰਾ ਸਾਹਿਬ ਦੇ ਮੂਹਰੇ ਕੂੜਾ ਚੱਕਿਆ ਜਾਵੇ। ਬਹੁਤ ਵੀ ਇਹਨਾਂ ਨੂੰ ਬੇਨਤੀ ਕਰ ਚੁੱਕੇ ਹਾਂ ਵੀ ਇਹ ਕੋਈ ਆਖੇ ਨਹੀਂ ਲੱਗਦਾ ਸਾਡੇ। ਦੂਏ ਤੀਏ ਦਿਨ ਫੇਰ ਕੂੜਾ ਹੋ ਜਾਂਦਾ, ਇੱਕ ਦਿਨ ਸੁੱਟ ਦਿੰਦੇ, ਦੂਏ ਦਿਨ ਫੇਰ ਕੂੜਾ ਹੋ ਜਾਂਦਾ।
ਕਿੰਨੇ ਸਮੇਂ ਤੋਂ ਹੈ ਜੀ ਵਰਤਾਰਾ ਚੌਹਾਨ ਸਾਹਿਬ?
ਬਹੁਤ, ਬਹੁਤ ਦੇਰ ਤੋਂ ਹੈ ਜੀ, ਕਈ ਸਾਲ ਹੋ ਗਏ।
ਇਹਦੇ ਬਾਰੇ ਕੋਈ ਅਪੀਲ ਕੀਤੀ ਤੁਸੀਂ?
ਅਪੀਲਾਂ ਬਥੇਰੀਆਂ ਕਰ ਲਈਆਂ, ਭਾਈ ਸਾਹਿਬ ਨਵੇਂ ਆਏ ਨੇ, ਉਹਨਾਂ ਨੇ ਅਪੀਲਾਂ ਕਰ ਲਈਆਂ, ਕੋਈ ਨਹੀਂ ਝਾਕਦਾ।
ਵੀ ਕੋਈ ਜਾਣੀ ਕਿ ਉਹ ਕਿਸੇ ਦੀ ਨਹੀਂ ਮੰਨੀ ਅਜੇ ਤੱਕ।
ਕੀ ਡਿਮਾਂਡ ਹੈ ਤੁਹਾਡੀ ਇੱਥੋਂ?
ਡਿਮਾਂਡ ਸਾਡੀ ਇਹ ਹੈ ਵੀ ਇੱਥੋਂ ਤੇ ਚੱਕਿਆ ਜਾਵੇ ਗੰਦ, ਗੰਦ ਚੱਕ ਕੇ ਹੋਰ ਕਿਤੇ ਆਪਣਾ ਰੱਖਣ, ਕਿਤੇ ਬਣਾਉਣ ਆਪਣਾ ਕੋਈ, ਤਾਂ ਸਾਨੂੰ ਫਾਇਦਾ। ਨਹੀਂ ਅਸੀਂ ਬਹੁਤ ਮਿੰਨਤਾਂ ਕਰ ਕਰਕੇ ਦੇਖ ਲਏ। ਸਾਡੇ ਪਿੰਡ ਦੇ ਵੀ ਲੋਕ ਜਾਣੀ ਕਿ ਦੁਖੀ ਨੇ ਕਿ ਉਹ ਕਿੱਥੇ ਪਾਥੀਆਂ ਪੱਥਣ ਤੇ ਕਿੱਥੇ ਕੂੜਾ ਸੁੱਟਣ, ਪਰ ਇਹ ਲੋਕ ਨਹੀਂ ਹਟਦੇ।
ਇੱਥੇ ਦੇਖ ਰਹੇ ਹਾਂ ਤੁਹਾਡੇ ਨੇੜੇ ਗੁਰਦੁਆਰਾ ਸਾਹਿਬ ਹੈ, ਉਸ ਤੋਂ ਇਲਾਵਾ ਆਹ ਸ਼ਮਸ਼ਾਨ ਘਾਟ ਨੂੰ ਤੁਸੀਂ ਦੱਸਿਆ ਰਾਹ
ਹਾਂਜੀ ਸ਼ਮਸ਼ਾਨ ਘਾਟ ਨੂੰ ਰਸਤਾ ਜਾਂਦਾ ਜੀ। ਗੁਰਦੁਆਰਾ ਸਾਹਿਬ ਦਾ ਮੈਂ ਪ੍ਰਧਾਨ ਵੀ ਹਾਂ, ਮੈਂ ਬਹੁਤ ਵਾਰੀ ਕਹਿ ਚੁੱਕਿਆ, ਪਰ ਲੇਕਿਨ ਨਹੀਂ ਇਹਨਾਂ ਨੇ ਮੰਨੀ ਸਾਡੀ ਕੋਈ ਅਜੇ ਤੱਕ।
ਨਗਰ ਕੌਂਸਲ ਤੱਕ ਅਪੀਲ ਕੀਤੀ ਤੁਸੀਂ?
ਨਗਰ ਨਗਰ ਕੌਂਸਲ ਨੂੰ ਵੀ ਕਿਹਾ ਹੋਇਆ, ਕਈਆਂ ਨੂੰ ਕਿਹਾ ਹੋਇਆ, ਇਹ ਨਹੀਂ ਮੰਨਦੇ। ਹੁਣ ਸਾਡੀ ਬੇਨਤੀ ਇਹ ਹੈ ਵੀ ਪ੍ਰਿੰਸ ਤੇ ਆਪਣੇ ਧੀਮਾਨ ਜੀ ਆਏ ਨੇ, ਇਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਭਾਈ ਕਹਿ ਸੁਣ ਕੇ ਤੁਸੀਂ ਲੰਘੇ ਜਾ ਰਹੇ ਸੀ ਯਾਰ, ਸਾਡੇ ਬਣਾਓ। ਵਾਹਿਗੁਰੂ ਖਾਲਸਾ।
ਇਹ ਸਨ ਜਸਵੰਤ ਸਿੰਘ ਚੌਹਾਨ ਜੀ। ਹੁਣ ਗੱਲਬਾਤ ਕਰਦੇ ਹਾਂ ਸ੍ਰੀ ਗੁਰਸੇਵਕ ਸਿੰਘ ਜੀ ਦੇ ਨਾਲ। ਹੁਣ ਸਾਡੇ ਨਾਲ ਸਰਦਾਰ ਗੁਰਸੇਵਕ ਸਿੰਘ ਜੀ ਵੀ ਨੇ, ਜਿਨ੍ਹਾਂ ਦੀ ਇੱਥੇ ਕਾਰੋਬਾਰ ਬਿਲਕੁਲ ਨੇੜੇ ਹੈ ਕੂੜੇ ਦੇ, ਤੇ ਪੁੱਛਦੇ ਆ ਉਹਨਾਂ ਨੂੰ ਬਹੁਤ ਸਖਤ ਇਤਰਾਜ਼ ਹੈ ਤੇ ਉਹਨਾਂ ਨੇ ਦੱਸਿਆ ਕਿ ਕਈ ਵਾਰ ਇਸ ਸੰਬੰਧ ਵਿੱਚ ਅਪੀਲ ਕੀਤੀ ਹੈ। ਆਓ ਉਹਨਾਂ ਦੇ ਮੂੰਹ ਤੋਂ ਸੁਣਦੇ ਆ ਕਿ ਉਹ ਇਸ ਸੰਬੰਧ ਦੇ ਵਿੱਚ ਕੀ ਆਪਣੇ ਵਿਚਾਰ ਰੱਖਦੇ ਨੇ।
ਇਹ ਕੂੜਾ ਤਾਂ ਜੀ ਬਹੁਤ ਟਾਈਮ ਤੋਂ ਹੈ ਤੇ ਬਹੁਤ ਜਾਣਿਆਂ ਨੂੰ ਅਪੀਲ ਵੀ ਕੀਤੀ ਹੈ। ਇਹ ਕੂੜੇ ਦੇ ਨਾਲ ਤਿੰਨ ਚਾਰ ਹੋਰ ਬੰਦਿਆਂ ਦੇ ਵੀ ਕਾਰੋਬਾਰ ਨੇ ਜਿਨ੍ਹਾਂ ਦੇ ਪ੍ਰਭਾਵ ਹੁੰਦਾ ਹੈ। ਇਹ ਕੂੜਾ ਚੱਕਿਆ ਜਾਵੇ ਤੇ ਇਹ ਤੋਂ ਛੁਟਕਾਰਾ ਮਿਲੇ। ਆਉਂਦੇ ਜਾਂਦੇ ਬੰਦਿਆਂ ਨੂੰ ਵੀ ਬਹੁਤ ਜ਼ਿਆਦਾ ਔਖਾ ਹੁੰਦਾ, ਲੱਕ ਤੇ ਰੁਮਾਲ ਰੱਖ ਕੇ ਫੇਰ ਲੰਘਣਾ ਪੈਂਦਾ ਜੀ। ਮੱਖੀਆਂ ਬਹੁਤ ਜ਼ਿਆਦਾ ਨੇ, ਇਹਦੇ ਨਾਲ ਹਰੇਕ ਚੀਜ਼ ਤੇ ਇਫੈਕਟ ਪੈਂਦਾ ਜੀ। ਇਹ ਅਸੀਂ ਅਪੀਲ ਵੀ ਬਹੁਤ ਵਾਰੀ ਕੀਤੀ ਹੈ, ਪਰ ਇਹਦਾ ਹੀਲਾ ਹੋ ਨਹੀਂ ਰਿਹਾ।
ਅਪੀਲ ਤੁਸੀਂ ਕਿੱਥੇ ਕਿੱਥੇ ਕੀਤੀ ਹੈ ਸਰ?
ਅਪੀਲ ਸਾਡੇ ਡਾਇਰੈਕਟਰ ਸਾਹਿਬਾਨ ਨੇ ਬਹੁਤ ਵਾਰੀ ਕੀਤੀ ਹੈ, ਪ੍ਰਸ਼ਾਸਨ ਨੂੰ ਵੀ ਕੀਤੀ ਹੈ, ਤੇ ਪਰ ਕਿਸੇ ਨੇ ਸੁਣੀ ਨਹੀਂ ਹੈਗੀ। ਬਾਕੀ ਇਹਨਾਂ ਨੂੰ ਵੀ ਵੱਧ ਪਤਾ ਹੈ, ਇਹਨਾਂ ਨੇ ਵੀ ਬਹੁਤ ਵਾਰੀ ਕੀਤੀ ਹੈ ਅਪੀਲ, ਕਹਿੰਦੇ ਵੀ ਇਹਦਾ ਹੀਲਾ ਹੋ ਨਹੀਂ ਰਿਹਾ।
ਕੁੱਲ ਮਿਲਾ ਕੇ ਆਪ ਜੀ ਦੀ ਕੀ ਮੰਗ ਹੈ? ਕਿਉਂਕਿ ਇਸ ਗੰਦਗੀ ਨਾਲ ਵਾਤਾਵਰਣ ਦੇ ਉੱਤੇ ਵੀ ਬੁਰਾ ਪ੍ਰਭਾਵ ਪੈਂਦਾ ਹੈ ਤੇ ਸਰਕਾਰ ਵੱਲੋਂ ਸਮੇਂ-ਸਮੇਂ ਉੱਤੇ ਸਫਾਈ ਮੁਹਿੰਮ ਜਿਹੜੀਆਂ ਜਾਰੀ ਕਰਨ ਤੇ ਇਲਾਕੇ ਨੂੰ ਸਾਫ਼ ਰੱਖਣ ਦੀ ਦਾਅਵੇ ਕੀਤੇ ਜਾਂਦੇ ਨੇ। ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਸਵੱਛਤਾ ਅਭਿਆਨ ਚਲਾਇਆ ਕਈ ਵਾਰ, ਕੀ ਮਹਿਸੂਸ ਕਰਦੇ ਹੋ, ਕਿੱਥੇ ਕਮੀ ਹੈ?
ਕਮੀ ਜੀ ਉਹ ਕੁਝ ਕਹਿ ਨਹੀਂ ਸਕਦੇ, ਪਰ ਇੰਨਾ ਕੁ ਜ਼ਰੂਰ ਹੈ ਵੀ ਆਮ ਬੰਦੇ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਆਮ ਬੰਦੇ ਨੂੰ ਹਰੇਕ ਚੀਜ਼ ਦੇ ਵਿੱਚ ਦਿੱਕਤ ਹੈ ਜੀ। ਇਹ ਇੱਕ ਤਾਂ ਵਾਤਾਵਰਨ ਬਿਲਕੁਲ ਨਹੀਂ ਸਾਫ਼ ਰਹਿੰਦਾ ਉੱਥੇ, ਤੁਸੀਂ ਉੱਥੇ 5 ਮਿੰਟ ਖੜ ਨਹੀਂ ਸਕਦੇ ਜੀ, ਇੰਨਾ ਜ਼ਿਆਦਾ। ਲਵੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦੇ ਕੋਲ ਤਾਂ ਬਿਲਕੁਲ ਵੀ ਗੰਦਗੀ ਹੋਣੀ ਨਹੀਂ ਚਾਹੀਦੀ। ਬਹੁਤ ਜ਼ਿਆਦਾ ਇਹਦਾ ਇਫੈਕਟ ਪੈਂਦਾ ਆਮ ਲੋਕਾਂ ਤੇ ਜੀ। ਹੋਰ ਕਿਸੇ ਦੇ ਜਿਹੜੇ ਇੱਥੇ ਦੇ ਰਹਿਣ ਵਾਲੇ ਨੇ ਜੀ, ਉਹਨਾਂ ਤੇ ਜ਼ਿਆਦਾ ਹੈ, ਉਹ ਬਹੁਤ ਜ਼ਿਆਦਾ ਦੁਖੀ ਨੇ ਕੂੜੇ ਤੋਂ।
ਕੁੱਲ ਮਿਲਾ ਕੇ ਗੱਲ ਇਹ ਹੈ ਜੀ ਕਿ ਮਨੁੱਖੀ ਅਧਿਕਾਰ ਸੰਗਠਨ ਪੰਜਾਬ ਦੇ ਪ੍ਰਧਾਨ ਹਰੀਸ਼ ਭਾਂਬਰੀ ਜੀ ਨੇ ਵੀ ਇਸ ਦੇ ਉੱਤੇ ਆਪਣੀ ਤਿੱਖੀ ਪ੍ਰਤੀਕਿਰਿਆ ਜ਼ਾਹਿਰ ਕੀਤੀ ਸੀ। ਉਸ ਤੋਂ ਬਾਅਦ ਇਲਾਕੇ ਦੇ ਸਮਾਜ ਸੇਵੀ ਜਸਵੰਤ ਸਿੰਘ ਚੌਹਾਨ ਤੇ ਸਰਦਾਰ ਗੁਰਸੇਵਕ ਸਿੰਘ ਜੀ, ਜਿਨ੍ਹਾਂ ਦਾ ਇੱਥੇ ਕਾਰੋਬਾਰ ਹੈ, ਉਹਨਾਂ ਨੇ ਵੀ ਕੂੜੇ ਗੰਦਗੀ ਨੂੰ ਲੈ ਕੇ ਤਿੱਖੀ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ। ਹੁਣ ਦੇਖਦੇ ਹਾਂ ਕਿ ਨਗਰ ਕੌਂਸਲ ਪ੍ਰਸ਼ਾਸਨ ਇਸ ਸੰਬੰਧ ਵਿੱਚ ਕਿਸ ਤਰ੍ਹਾਂ ਦੇ ਲੋੜੀਂਦੇ ਕਦਮ ਚੁੱਕਦਾ ਹੈ, ਕਿਉਂਕਿ ਗੰਦਗੀ ਦੇ ਢੇਰ ਉਸ ਖੰਨਾ ਗੋਬਿੰਦਗੜ੍ਹ ਖੰਨਾ ਰੋਡ ਉੱਤੇ ਤੇ ਖੰਨਾ ਗੋਬਿੰਦਗੜ੍ਹ ਰੋਡ ਉੱਤੇ ਦੋਨੇ ਪਾਸੇ ਥਾਂ ਥਾਂ ਤੇ ਕੂੜਾ ਫੈਲਿਆ ਹੋਇਆ ਹੈ। ਆਖਰਕਾਰ ਕੌਣ ਸੁੱਟਦਾ ਹੈ ਕੂੜਾ? ਐਡੀ ਵੱਡੀ ਪੱਧਰ ਤੇ ਕਿਉਂ ਨਹੀਂ ਰੋਕਿਆ ਜਾਂਦਾ? ਇਸ ਨੂੰ ਰੋਕਣ ਦੀ ਤੇ ਇੱਥੇ ਸਫਾਈ ਪ੍ਰਬੰਧਾਂ ਦੀ ਜ਼ਿੰਮੇਵਾਰੀ ਕਿਸ ਦੀ ਹੈ? ਇਹ ਜ਼ਿੰਮੇਵਾਰੀ ਵੀ ਤੈਅ ਹੋਣੀ ਚਾਹੀਦੀ ਹੈ, ਇਸ ਦੀ ਜਵਾਬਦੇਹੀ ਵੀ ਤੈਅ ਹੋਣੀ ਚਾਹੀਦੀ ਹੈ। ਤੇ ਦੇਖਦੇ ਹਾਂ ਆਉਂਦੇ ਦਿਨਾਂ ਵਿੱਚ ਨਗਰ ਕੌਂਸਲ ਆਪਣੀ ਸਫਾਈ ਮੁਹਿੰਮ ਨੂੰ ਪੁਖਤਾ ਸਾਬਤ ਕਰਨ ਵਾਸਤੇ ਕੀ ਕਦਮ ਚੁੱਕਦਾ ਹੈ। ਖੰਨੇ ਤੋਂ KHANNA NEWS LIVE ਲਈ ਪਰਮਜੀਤ ਸਿੰਘ ਧੀਮਾਨ ਜੀ ਦੇ ਨਾਲ ਮੈਂ ਹਰਪ੍ਰੀਤ ਸਿੰਘ ਬਰੇ।